ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲ ਕਰਾਂਗੇ ਅਕਾਲੀ ਮੌਜੂਦਾ ਸਿਆਸਤ ਬਾਰੇ। ਗੁਰੂ ਹਰਗੋਬਿੰਦ ਮਹਾਰਾਜ ਨੇ ਸਾਨੂੰ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਦਿੱਤੀ ਤੇ ਨਾਲ ਆਦੇਸ਼ ਦਿੱਤਾ ਕਿ ਸਿੱਖ ਧਰਮ ਦੇ ਨਾਲ ਸਿਆਸਤ ਕਰੇ, ਪਰ ਕਰੇ ਉਹ ਜਿਹਦੇ ਉੱਤੇ ਧਰਮ ਦਾ ਕੁੰਡਾ ਹੋਵੇ। ਪਰ ਸਾਡੇ ਆਗੂਆਂ ਨੇ ਪਿਛਲੇ ਸਮੇਂ ਦੇ ਵਿੱਚ ਜੋ ਸਿਆਸਤ ਕੀਤੀ ਹੈ, ਉਹਦੇ ਨਾਲ ਦੋਸਤੋ ਜਿਹੜੇ ਸਾਡੇ ਅਕਾਲ ਤਖਤ ਦੇ ਸਿਧਾਂਤ ਸੀ, ਉਹਨਾਂ ਨੂੰ ਵੀ ਦੋਸਤੋ ਬੜੀ ਭਾਰੀ ਸੱਟ ਲਾਈ, ਸਿਧਾਂਤ ਵੀ ਤੋੜੇ ਤੇ ਲੋਕਾਂ ਦੇ ਮਨਾਂ ਦੇ ਵਿੱਚੋਂ ਇਹ ਬਿਲਕੁਲ ਜਿਹੜੀ ਸਿਆਸਤ ਸੀ ਇਹੋ ਜਿਹੇ ਤਰੀਕੇ ਦੀ ਲਹਿ ਚੁੱਕੀ ਹੈ। ਅੱਜ ਦੋਸਤੋ ਅਕਾਲੀ ਸਿਆਸਤ ਦਾ ਬੜਾ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ ਤੇ ਮੈਂ ਗੱਲ ਕਰਦਾ ਸ਼੍ਰੋਮਣੀ ਅਕਾਲੀ ਦਲ, ਜਿਹੜੀ ਸਿੱਖਾਂ ਦੀ ਦਿਹਾਤੀ ਪਾਰਟੀ ਹੈ, ਕਿਸੇ ਦੇ ਪਿਓ ਦੀ ਪਾਰਟੀ ਨਹੀਂ। ਮੈਂ ਕਹਿ ਦਿਆਂ ਕਿਸੇ ਦੇ ਘਰ ਦੀ ਨਹੀਂ, ਮੈਂ ਉਹ ਅਕਾਲੀ ਦਲ ਦੀ ਗੱਲ ਕਰਦਾ ਜਿਹੜਾ ਸ਼ਹੀਦਾਂ ਦੇ ਖੂਨ ਦੇ ਵਿੱਚੋਂ ਪੈਦਾ ਹੋਇਆ ਤੇ ਜੁਝਾਰੂ ਇੱਕ ਸਿੱਖਾਂ ਦੀ ਜਥੇਬੰਦੀ ਸੀ ਦੋਸਤੋ। ਤੇ ਅੱਜ ਆਪਾਂ ਮੌਜੂਦਾ ਸਿਆਸਤ ਦੀ ਮੈਂ ਇਹ ਗੱਲ ਕਰਦਾ ਕਿ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਤਿੰਨ ਲੀਡਰ ਉਹ ਨਜ਼ਰ ਆਉਂਦੇ ਐ ਜਿਹੜੇ ਅਕਾਲੀ ਸਿਆਸਤ ਨੂੰ ਅੱਗੇ ਤੋਰ ਸਕਦੇ ਐ ਦੋਸਤੋ, ਅਕਾਲੀ ਸਿਆਸਤ ਨੂੰ ਅੱਗੇ ਵਧਾ ਸਕਦੇ ਐ। ਉਹਨਾਂ ਤਿੰਨਾਂ ਦੇ ਵਿੱਚ ਨੰਬਰ ਇੱਕ ਤੇ ਤੁਹਾਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਐਮਪੀ ਜਿੱਤ ਚੁੱਕੇ ਐ, ਸਿਆਸਤ ਦਾ ਉਹਨਾਂ ਨੇ ਬਹੁਤ ਵੱਡਾ ਜਿਹੜਾ ਦੋਸਤੋ ਇੱਕ ਮੁਕਾਮ ਹੈ ਉਹ ਹਾਸਲ ਕਰ ਲਿਆ ਹੈ, ਕਾਮਯਾਬ ਵੀ ਕਰ ਲਿਆ, ਐਮਪੀ ਜਿੱਤ ਚੁੱਕੇ ਹੈ। ਪਰ ਸਰਕਾਰ ਨੇ, ਇੰਡੀਆ ਦੀ ਨੇ, ਬਹੁਮਤ ਵਾਲੇ ਲੋਕਾਂ ਨੇ ਉਹਨਾਂ ਨੂੰ ਸੰਸਦ ਵਿੱਚ ਪੈਰ ਨਹੀਂ ਪਾਉਣ ਦਿੱਤਾ। ਆਪਣੀ ਜਿੱਦ ਪੁਗਾਈ ਹੈ ਉਹਨਾਂ ਨੇ ਕਿ ਭਾਵੇਂ ਤੁਸੀਂ ਸਿੱਖੋ ਜਿਤਾ ਦਿੱਤਾ ਹੋਵੇਗਾ, ਤੁਹਾਡਾ ਐਮਪੀ ਹੋਵੇਗਾ, ਹੋਵੇਗਾ ਤੁਹਾਡਾ ਐਮਪੀ, ਤੁਹਾਨੂੰ ਮੁਬਾਰਕ, ਪਰ ਬੋਲੇਗਾ ਕਿੱਥੇ? ਸੰਸਦ ਤਾਂ ਸਾਡੇ ਕੋਲੇ ਹੈ ਨਾ, ਤੁਸੀਂ ਜਿਤਾ ਦਿੱਤਾ, ਅਸੀਂ ਸੰਸਦ ਵਿੱਚ ਪੈਰ ਨਹੀਂ ਪਾਉਣ ਦੇਣਾ। ਦੋਸਤੋ, ਉਹਨਾਂ ਦੀ ਹਿੰਡ ਪੂਰੀ ਹੋ ਗਈ। ਸਾਨੂੰ ਨਾ ਸੁਪਰੀਮ ਕੋਰਟ ਨੇ ਛੋਟ ਦਿੱਤੀ, ਨਾ ਸਾਨੂੰ ਲੋਕ ਸਭਾ ਦੇ ਸਪੀਕਰ ਨੇ ਛੋਟ ਦਿੱਤੀ, ਨਹੀਂ ਆਉਣ ਦਿੱਤਾ। ਮੁਸਲਮਾਨਾਂ ਦਾ ਇੱਕ ਐਮਪੀ ਹੈ ਕਸ਼ਮੀਰ ਤੋਂ, ਉਹਦੇ ਉੱਤੇ ਵੀ ਇਹੋ ਹੀ ਕੇਸ ਲੱਗਿਆ ਹੋਇਆ ਐਨਐਸਏ ਦਾ, ਪਰ ਉਹਨੂੰ ਬੋਲਣ ਦੀ ਆਗਿਆ ਦੇਤੀ, ਸਾਨੂੰ ਨਹੀਂ ਬੁਲਾਇਆ, ਕਿਉਂਕਿ ਸਾਨੂੰ ਲੱਤ ਥੱਲੇ ਦੀ ਲੰਘਾਉਣਾ ਚਾਹੁੰਦੇ ਐ।
ਪਰ ਸਿੱਖ ਨਹੀਂ ਲੰਘਦਾ। ਜਿਹੜੇ ਲੱਤਾਂ ਥੱਲੇ ਦੀ ਲੰਘੇ ਉਹ ਸੰਸਦ ਵਿੱਚ ਬੋਲੇ, ਭਾਵੇਂ ਜਿੰਨਾ ਮਰਜ਼ੀ ਸਮਾਂ ਬੋਲੀ ਜਾਣ, ਸੰਸਦ ਵਿੱਚ ਤੇ ਉਹਨਾਂ ਦੀ ਬੱਲੇ ਬੱਲੇ ਹੋਈ, ਪਰ ਸਿੱਖਾਂ ਦੇ ਦਿਲਾਂ 'ਚੋਂ ਦੋਸਤ ਉਹਨਾਂ ਦੇ ਵਾਸਤੇ ਉਹ ਇੱਜ਼ਤ ਨਹੀਂ ਰਹੀ ਜਿਹੜੀ ਜੇਲ੍ਹ ਬੈਠੇ ਦੇ ਡਿਬਰੂਗੜ੍ਹ ਬੈਠੇ ਭਾਈ ਅੰਮ੍ਰਿਤਪਾਲ ਵਾਸਤੇ। ਸੰਸਦ ਵਿੱਚ ਤੇ ਭਾਵੇਂ ਨਹੀਂ ਪਹੁੰਚਿਆ, ਪਰ ਲੋਕਾਂ ਦੇ ਦਿਲਾਂ 'ਚ ਜ਼ਰੂਰ ਪਹੁੰਚਿਆ। ਮੈਂ ਇਹ ਗੱਲ ਕਹਿ ਦਿਆਂ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਦੋਸਤੋ, ਤਿੰਨ ਆਗੂ ਅੱਜ ਸਾਡੇ ਕੋਲੇ ਜਿਹੜੇ ਅਕਾਲੀ ਸਿਆਸਤ ਨੂੰ ਬਚਾ ਸਕਦੇ ਆ। ਨੰਬਰ ਇੱਕ ਮੈਂ ਕਹੇ ਤਾਂ ਭਾਈ ਅੰਮ੍ਰਿਤਪਾਲ ਦੋਸਤੋ, ਨੰਬਰ ਦੋ ਹੈ ਬੀਬੀ ਸਤਵੰਤ ਕੌਰ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਪੁੱਤਰੀ। ਉਹ ਤੇ ਲੋਕ ਵਿਸ਼ਵਾਸ ਕਰਦੇ ਆ, ਯਕੀਨ ਕਰਦੇ ਆ। ਕਿਉਂ ਕਰਦੇ ਆ? ਪਿੱਛੇ ਬੜੀ ਵੱਡੀ ਸ਼ਹਾਦਤ ਖੜੀ ਹੈ, ਉਹਦੇ ਦਾਦੇ ਦਾ ਸੰਘਰਸ਼ ਖੜਾ ਹੈ, ਸੰਤ ਗਿਆਨੀ ਕਰਤਾਰ ਸਿੰਘ, ਉਹਦੇ ਸੈਂਤੀ ਜਿਹੜੇ ਜਲੂਸ ਕੱਢੇ ਸੀ ਐਮਰਜੈਂਸੀ 'ਚ, ਉਹ ਖੜੇ ਆ। ਜਿਹੜੀ ਦੋਸਤੋ ਨਰਕ ਧਾਰੀਆਂ ਨਾਲ ਲੜਾਈ ਹੋਈ, ਉਹ ਖੜੇ ਨੇ ਗਿਆਨੀ ਕਰਤਾਰ ਸਿੰਘ ਦੇ। ਤੇ ਭਾਈ ਅਮਰੀਕ ਸਿੰਘ ਨੇ ਜਿਹੜਾ ਸਿੱਖ ਇਤਿਹਾਸ ਦਾ ਪੰਨਾ ਆਪਣੇ ਖੂਨ ਨਾਲ ਲਿਖਿਆ ਦੋਸਤੋ, ਉਹ ਭਾਈ ਅਮਰੀਕ ਸਿੰਘ ਦਾ ਸੰਘਰਸ਼ ਖੜਾ ਹੈ। ਲੋਕ ਵਿਸ਼ਵਾਸ ਕਰਦੇ ਐ ਬੀਬੀ ਸਤਵੰਤ ਕੌਰ ਤੇ, ਕਿਉਂਕਿ ਪਤਾ ਹੈ ਕਿਹੜੇ ਖਾਨਦਾਨ ਵਿੱਚੋਂ ਹੈ, ਕਦੇ ਨਹੀਂ ਝੁਕੇਗੀ, ਕਦੇ ਨਹੀਂ ਵਿਕੇਗੀ। ਦੋਸਤੋ, ਤੀਜਾ ਚਿਹਰਾ ਕੌਣ ਹੈ? ਤੀਜਾ ਚਿਹਰਾ ਬੀਬੀ ਪਰਮਜੀਤ ਕੌਰ ਖਾਲੜਾ, ਅਮਰ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ। ਦੋਸਤੋ, ਪੱਚੀ ਹਜ਼ਾਰ ਲਾਸ਼ ਦਾ ਡਾਟਾ ਇਕੱਠਾ ਕਰਨ ਵਾਲਾ ਯੋਧਾ ਇੱਕ ਦਿਨ ਆਪ ਵੀ ਦੋਸਤੋ ਲਵਾਰਸ ਹੋ ਗਿਆ, ਜਦੋਂ ਬੁੱਚੜ ਕੇਪੀਐਸ ਗਿੱਲ ਤੇ ਜੀਤ ਸੰਧੂ ਨੇ ਘਰੋਂ ਚੁੱਕ ਕੇ ਟੋਟੇ ਟੋਟੇ ਕਰਕੇ ਸਤਲੁਜ ਵਿੱਚ ਰੋੜ੍ਹ ਦਿੱਤਾ। ਉਹਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ, ਜਿਹਨੇ ਹਜ਼ਾਰਾਂ ਦੁੱਖ ਸਹੇ, ਆਪਣੇ ਬੱਚੇ ਪਾਲੇ, ਪਰ ਕਦੇ ਨਹੀਂ ਤਿੜਕੀ। ਸਾਡੇ ਅਕਾਲੀ ਲੀਡਰਾਂ ਨੇ ਕਿਹਾ, ਜਦੋਂ ਉਹ ਸਰਦਾਰ ਜਸਵੰਤ ਸਿੰਘ ਖਾਲੜੇ ਦਾ ਇਨਸਾਫ ਲੈਣ ਗਈ ਕਿ ਕਮਿਸ਼ਨ ਬਣਾ ਦਿਓ, ਹੁਣ ਸਰਕਾਰ ਹੈ ਸਾਡੀ, ਕਹਿੰਦੇ ਨਹੀਂ ਬੀਬਾ, ਹੁਣ ਪੁਰਾਣੀਆਂ ਗੱਲਾਂ ਨਾ ਛੇੜ, ਮਸਾਂ ਕੁਰਸੀ ਲਈ ਹੈ, ਦੇਖੀਂ ਕਿਤੇ ਕੋਈ ਹੋਰ ਪੰਗਾ ਪਾ ਦੇ, ਹਾਂ ਚੇਅਰਮੈਨੀ ਲੈ ਲੈ, ਕੋਈ ਚੇਅਰਮੈਨੀ ਲੈ ਲੈ, ਤੈਨੂੰ ਦੇ ਦਿੰਨੇ ਆ, ਕੋਈ ਐਮ ਐਲ ਏ ਦੀ ਕੁਰਸੀ ਲੈ ਲਾ, ਦੇ ਦਿੰਨੇ ਆ, ਪਰ ਹੁਣ ਨਾ ਗੱਲ ਛੇੜੀਂ। ਦੋਸਤੋ, ਤੀਜੀ ਸ਼ਖਸੀਅਤ ਉਹ ਹੈ ਨੰਬਰ ਇੱਕ ਅੰਮ੍ਰਿਤਪਾਲ ਸਿੰਘ, ਨੰਬਰ ਦੋ ਬੀਬੀ ਸਤਵੰਤ ਕੌਰ, ਨੰਬਰ ਤਿੰਨ ਪਰਮਜੀਤ ਕੌਰ ਖਾਲੜਾ। ਦੋਸਤੋ, ਇਹ ਤਿੰਨ ਚਿਹਰੇ ਜੇ ਅੱਜ ਇਕੱਠੇ ਹੋ ਜਾਣ, ਮੈਂ ਸਾਰੀ ਸਿੱਖ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਮੈਂ ਵੀ ਇਸ ਵੀਡੀਓ ਰਾਹੀਂ ਬੀਬੀ ਸਤਵੰਤ ਕੌਰ, ਬੀਬੀ ਪਰਮਜੀਤ ਕੌਰ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਵੋ। ਬੀਬੀ ਪਰਮਜੀਤ ਕੌਰ ਖਾਲੜਾ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਦੇ ਨਾਲ ਨੇ। ਭਾਈ ਅੰਮ੍ਰਿਤਪਾਲ ਜਿੱਤੇ ਹੀ ਤਾਂ ਹੈ ਦੋਸਤੋ, ਨਹੀਂ ਜਿੱਤ ਸਕਦਾ ਸੀ, ਮੈਂ ਕਹਿਣਾ ਹੈ ਨਹੀਂ ਜਿੱਤਦਾ ਸੀ ਜੇ ਬੀਬੀ ਖਾਲੜਾ ਨਾ ਹੁੰਦੇ, ਕਿਉਂਕਿ ਬੀਬੀ ਖਾਲੜਾ ਪਹਿਲਾਂ ਖਡੂਰ ਸਾਹਿਬ ਤੋਂ ਹਰ ਗਏ ਸੀ, ਲੋਕਾਂ ਨੂੰ ਉਦੋਂ ਪਤਾ ਨਹੀਂ ਸੀ ਕਿ ਜਸਵੰਤ ਖਾਲੜਾ ਕੌਣ ਹੈ, ਨਹੀਂ ਤੇ ਬੀਬੀ ਨੇ ਹਰਨਾ ਨਹੀਂ ਸੀ। ਨਹੀਂ ਕੁਰਬਾਨੀ ਦਾ ਪਤਾ ਸੀ। ਮੂਸੇ ਵਾਲੇ ਨੇ ਗਾਣਾ ਗਾਇਆ, ਪਤਾ ਲੱਗਿਆ, ਲੋਕਾਂ ਨੇ ਸਰਚ ਕੀਤਾ ਵੀ ਜਸਵੰਤ ਖਾਲੜਾ ਕੌਣ। ਤੇ ਦੋਸਤੋ, ਦੁਬਾਰੇ ਅੰਮ੍ਰਿਤਪਾਲ ਖੜਾ ਹੋਇਆ ਤੇ ਬੀਬੀ ਨੇ ਨਾਲ ਪ੍ਰਚਾਰ ਕਰਤਾ। ਲੋਕਾਂ ਨੇ ਕਿਹਾ ਕਿ ਮਿਹਣਾ ਹੋ ਜਾਊਗਾ ਜੇ ਇਸ ਵਾਰ ਵੀ ਵੋਟ ਨਾ ਪਾਈ। ਤੇ ਦੋਸਤੋ, ਅੰਮ੍ਰਿਤਪਾਲ ਜਿੱਤ ਗਿਆ ਤੇ ਬੀਬੀ ਖਾਲੜਾ ਉਹਦੇ ਨਾਲ ਹੈ, ਚਾਹੇ ਉਹ ਵਿਦੇਸ਼ਾਂ 'ਚ ਆਪਦੀ ਬੱਚੀ ਕੋਲੇ ਰਹਿ ਰਹੇ ਹੈ। ਤੇ ਦੋਸਤੋ, ਬੀਬੀ ਸਤਵੰਤ ਕੌਰ ਨੇ ਗਲਤ ਰਾਹ ਚੁਣ ਲਿਆ, ਬੀਬੀ ਨੇ ਨਹੀਂ ਚੁਣਿਆ। ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਸੀ, ਜਦੋਂ ਉਹਨੇ ਸੱਤ ਮੈਂਬਰੀ ਕਮੇਟੀ ਬਣਾਈ, ਵਿੱਚ ਬੀਬੀ ਸਤਵੰਤ ਕੌਰ ਦਾ ਨਾਂ ਪਾ ਦਿੱਤਾ। ਦੋਸਤੋ, ਉਹ ਵੱਜ ਗਈ ਕਿਉਂਕਿ ਅਕਾਲ ਤਖਤ ਦਾ ਹੁਕਮ ਸੀ, ਮੋੜ ਨਹੀਂ ਸੀ ਸਕਦੀ। ਪਰ ਦੋਸਤੋ, ਅੱਜ ਬੀਬਾ ਸਤਵੰਤ ਕੌਰ ਨੂੰ ਪਤਾ ਲੱਗ ਚੁੱਕਿਆ ਹੈ, ਕਿਉਂਕਿ ਜਿਹੜਾ ਬੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੇ ਮੈਂਬਰਸ਼ਿਪ ਕੱਟ ਕੇ ਅਕਾਲੀ ਦਲ ਖੜਾ ਕੀਤਾ ਸੀ। ਦੋਸਤੋ, ਉਹਨਾਂ ਨੇ ਕੀ ਕੰਮ ਕੀਤਾ? ਪਹਿਲਾ ਵੱਡਾ ਉਹਨਾਂ ਨੇ ਵੱਡਾ ਕੰਮ ਕੀਤਾ ਕਿ ਲੌਂਗੋਵਾਲ ਦੀ ਵਰਸ਼ੀ ਮਨਾਈ। ਹਰਚੰਦ ਸਿੰਘ ਲੌਂਗੋਵਾਲ, ਜਿਹਨੂੰ ਜੁਝਾਰੂ ਲੋਕ ਗਦਾਰ ਕਹਿੰਦੇ ਆ, ਜਿਹਨੂੰ ਜੁਝਾਰੂ ਲੋਕ ਆਪਣਾ ਲੀਡਰ ਨਹੀਂ ਮੰਨਦੇ, ਉਹਦੀ ਵਰਸ਼ੀ ਮਨਾ ਕੇ ਬੀਬੀ ਸਤਵੰਤ ਕੌਰ ਦਾ ਮਨ ਟੁੱਟਿਆ। ਉਹਨੇ ਆਖਿਆ ਕਿ ਮੇਰੀ ਫੋਟੋ ਕਿਉਂ ਲਾਈ ਗਈ, ਤੁਸੀਂ ਇਹ ਵਰਸ਼ੀ ਕਿਉਂ ਮਨਾਈ ਹੈ ਦੋਸਤੋ? ਪਰ ਅਕਾਲ ਤਖਤ ਦੇ ਹੁਕਮ ਤੇ ਬੀਬੇ ਨੇ, ਬੀਬੀ ਜੀ ਨੇ ਬਹੁਤ ਚੰਗਾ ਕੀਤਾ, ਅਕਾਲੀ ਦਲ ਤੇ ਖੜਾ ਕਰਤਾ। ਪਰ ਮੈਂ ਕਹਿਣਾ ਚਾਹੁੰਦਾ ਕਿ ਬੀਬੀ ਸਤਵੰਤ ਕੌਰ ਜੀ, ਇਹ ਉਹੀ ਬੰਦੇ ਆ ਜਿਨ੍ਹਾਂ ਨੇ ਦਿੱਲੀ ਨਾਲ ਗੱਠਜੋੜ ਕਰਨਾ। ਤੁਹਾਨੂੰ ਤਾਂ ਕਰਕੇ ਤਾਂ ਕਰਕੇ ਸੋਨੂੰ ਪ੍ਰਧਾਨ ਨਹੀਂ ਬਣਾਇਆ ਗਿਆ, ਨਾ ਤੁਹਾਡਾ ਚੱਲਦਾ ਸੀ। ਜੇ ਕਿਤੇ ਸਾਰੇ ਡੈਲੀਗੇਟਾਂ ਤੋਂ ਪੁੱਛਿਆ ਹੁੰਦਾ, ਪਰਚੀ ਪਵਾਈ ਹੁੰਦੀ ਤੇ ਤੁਹਾਡਾ ਨਾਂ ਚੱਲਦਾ ਸੀ। ਤੁਹਾਨੂੰ ਪ੍ਰਧਾਨ ਬਣਾ ਕੇ ਸਾਰੇ ਖੁਸ਼ ਸੀ। ਪਰ ਪ੍ਰੇਮ ਸਿੰਘ ਚੰਦੂ ਮਾਜਰੇ ਵਰਗੇ ਜਿਹੜੇ ਵਿੱਚ ਲੀਡਰ ਬੈਠੇ ਸੀ, ਰਖੜੇ ਵਰਗੇ, ਕਿਉਂਕਿ ਉਹਨਾਂ ਦਾ ਬੀਜੇਪੀ ਨਾਲ ਸਿੱਧਾ ਕਨੈਕਸ਼ਨ ਹੈ, ਉਹ ਚਾਹੁੰਦੇ ਸੀ ਜੇਕਰ ਬੀਬੀ ਸਤਵੰਤ ਕੌਰ ਪ੍ਰਧਾਨ ਬਣ ਗਈ, ਦਿੱਲੀ ਨਾਲ ਗੱਠਜੋੜ ਨਹੀਂ ਹੋਣਾ। ਇਹ ਸ਼ਹੀਦ ਪਰਿਵਾਰ ਦੀ ਬੱਚੀ ਹੈ। ਨੰਬਰ ਇੱਕ, ਦਿੱਲੀ ਨੇ ਸਾਡੇ ਨਾਲ ਗੱਲ ਨਹੀਂ ਕਰਨੀ। ਨੰਬਰ ਦੋ, ਜੇ ਗੱਲ ਕਰੀ ਤੇ ਬੀਬੀ ਸਤਵੰਤ ਕੌਰ ਨੇ ਸ਼ਰਤਾਂ ਤੋਂ ਬਿਨਾਂ ਨਹੀਂ ਮੰਨਣਾ। ਜੇ ਗੱਠਜੋੜ ਕਰਨ ਵਾਸਤੇ ਨੰਬਰ ਇੱਕ ਤੇ ਰਾਜੀ ਨਹੀਂ ਹੋਣਾ, ਜੇ ਰਾਜੀ ਹੋਈ ਤੇ ਫਿਰ ਸ਼ਰਤਾਂ ਮਨਾਊਗੀ ਦਿੱਲੀ ਤੋਂ ਕਿ ਬੰਦੀ ਸਿੰਘ ਸਾਡੇ ਛੱਡੋ, ਜਿਹੜੀ ਧਾਰਾ ਸਾਨੂੰ ਹਿੰਦੂ ਕਹਿੰਦੀ ਹੈ ਉਹਨੂੰ ਕੱਢੋ ਸੰਵਿਧਾਨ ਚੋਂ, ਫੌਜ ਦੀ ਭਰਤੀ 'ਚ ਸਾਡਾ ਪੰਜਾਹ ਪਰਸੈਂਟ ਕੋਟਾ ਕਰੋ, ਸਾਨੂੰ ਵੱਧ ਅਧਿਕਾਰ ਦਿਓ, ਅਨੰਦਪੁਰ ਦਾ ਮਤਾ ਪ੍ਰਵਾਨ ਕਰੋ। ਬੀਬੀ ਨੇ ਇਹ ਗੱਲਾਂ ਮਨਾਉਣਗੀਆਂ ਦਿੱਲੀ ਤੋਂ, ਉਹਨਾਂ ਨੇ ਮੰਨਣਾ ਨਹੀਂ ਤੇ ਸਾਨੂੰ ਕੁਰਸੀ ਨਹੀਂ ਮਿਲਣੀ। ਦੋਸਤੋ, ਤਾਂ ਕਰਕੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ ਤੇ ਬੀਬਾ ਜੀ ਰਹਿ ਗਏ। ਮੈਂ ਅੱਜ ਬੀਬਾ ਸਤਵੰਤ ਕੌਰ ਨੂੰ ਕਹਿਣਾ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਮਾਤਾ ਜੀ, ਉਹਨਾਂ ਦੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਉਹ ਬੀਬੀ ਸਤਵੰਤ ਕੌਰ ਦੇ ਉੱਤੇ ਦਬਾਅ ਪਾਉਣ, ਇਕੱਠੇ ਹੋਣ, ਸੰਗਤ ਦੇ ਰੂਪ ਵਿੱਚ ਉਹਨੂੰ ਕਹਿਣ ਕਿ ਜਿੰਨਾ ਚਿਰ ਬੀਬਾ ਜੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚ ਹੈ, ਓਨਾ ਚਿਰ ਵਾਰਸ ਪੰਜਾਬ ਦੇ ਅਕਾਲੀ ਦਲ ਦੀ ਕਮਾਂਡ ਤੁਸੀਂ ਸੰਭਾਲੋ। ਦੋਸਤੋ, ਇੱਧਰ ਤੇ ਪ੍ਰਧਾਨ ਬੀਬੀ ਨੂੰ ਨਹੀਂ ਬਣਾਇਆ ਗਿਆ, ਪਰ ਅੰਮ੍ਰਿਤਪਾਲ ਦੀ ਪਾਰਟੀ ਕੋਲੇ ਮੌਕਾ ਹੈ, ਉਹ ਜਾਣ ਤੇ ਬੀਬਾ ਸਤਵੰਤ ਕੌਰ ਨੂੰ ਪ੍ਰਧਾਨ ਲਾ ਦੇਣ ਪਾਰਟੀ ਦਾ। ਜੇ ਪ੍ਰਧਾਨ ਲਾ ਦਿੰਦੇ ਐ, ਅੰਮ੍ਰਿਤਪਾਲ ਨੂੰ ਵੀ ਬੀਬਾ ਬਾਹਰ ਲੈ ਆਵੇਗੀ, ਮੰਗਾਂ ਵੀ ਮਨਾ ਲੇਗੀ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਹੈ ਉਹਦੇ ਨਾਲ ਸਾਰੀ ਸਿੱਖ ਕੌਮ ਚੱਲ ਪਊਗੀ। ਅਮਰ ਸ਼ਹੀਦ ਦੀ ਬੱਚੀ ਹੈ, ਪੜ੍ਹੀ ਲਿਖੀ ਹੈ, ਉਹਨੂੰ ਲਿਆਕਤ ਹੈ। ਇਸ ਲਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਬੇਨਤੀ ਹੈ, ਉਹਨਾਂ ਦੀ ਪਾਰਟੀ ਨੂੰ ਬੇਨਤੀ ਹੈ ਕਿ ਬੀਬਾ ਸਤਵੰਤ ਕੌਰ ਨੂੰ ਪ੍ਰਧਾਨ ਲਾਇਆ ਜਾਵੇ। ਜਿੰਨਾ ਚਿਰ ਅੰਮ੍ਰਿਤਪਾਲ ਜੇਲ੍ਹ ਚੋਂ ਨਹੀਂ ਆਉਂਦਾ, ਓਨਾ ਚਿਰ ਬੀਬੀ ਨੂੰ ਪ੍ਰਧਾਨ ਬਣਾ ਲਓ, ਬਾਅਦ ਵਿੱਚ ਤੁਸੀਂ ਦੇਖ ਲਿਓ ਕੀ ਕਰਨਾ। ਪਾਰਟੀ ਖੜ੍ਹੀ ਹੋ ਜਾਏਗੀ, ਲੋਕਾਂ ਨੂੰ ਉਮੀਦਾਂ ਬੱਝ ਜਾਣਗੀਆਂ। ਦੋਸਤੋ, ਬੀਬੀ ਪਰਮਜੀਤ ਕੌਰ ਖਾਲੜਾ ਨੂੰ ਬੇਨਤੀ ਹੈ ਕਿ ਉਹ ਉਹਨਾਂ ਦੇ ਨਾਂ ਦੀ ਸਿਫਾਰਿਸ਼ ਕਰਨ, ਜਾਂ ਤੇ ਉਹ ਆਪ ਪ੍ਰਧਾਨ ਬਣਨ। ਜੇ ਆਪ ਨਹੀਂ ਬਣਦੇ, ਉਹਨਾਂ ਨੂੰ ਆਪਣੀ ਬੱਚੀ ਕੋਲੇ ਵਿਦੇਸ਼ਾਂ 'ਚ ਜਾਣਾ ਪੈਂਦਾ ਹੈ, ਘਰੇਲੂ ਮਜਬੂਰੀਆਂ ਹੁੰਦੀਆਂ ਬੰਦੇ ਦੀਆਂ ਦੋਸਤੋ, ਕਿਉਂਕਿ ਪਰਿਵਾਰ ਨੇ ਪਹਿਲਾਂ ਬੜਾ ਸੰਤਾਪ ਹੰਢਾਇਆ ਹੈ। ਤੇ ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਬੀਬੀ ਖਾਲੜਾ ਜੀ ਬੀਬਾ ਸਤਵੰਤ ਕੌਰ ਨੂੰ ਕਹਿ ਕੇ ਪ੍ਰਧਾਨ ਬਣਾਉਣ ਤੇ ਦੋਸਤੋ ਟਾਈਮ ਨਹੀਂ ਲੱਗੇਗਾ, ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਫਸਵੀਂ ਟੱਕਰ ਹੋਵੇਗੀ। ਇਸ ਲਈ ਅੱਜ ਇਹ ਤਿੰਨ ਚਿਹਰੇ ਇਹੋ ਜਿਹੇ ਹੈ ਜਿਹੜੇ ਅਕਾਲੀ ਦਲ ਨੂੰ ਕਾਮਯਾਬ ਕਰ ਸਕਦੇ ਆ। ਦੋਸਤੋ, ਦੂਜੇ ਅਕਾਲੀ ਦਲਾਂ ਦੀ ਮੈਂ ਤਾਂ ਨਹੀਂ ਗੱਲ ਕੀਤੀ, ਕਿਉਂਕਿ ਭਰਾਵੋ ਉਹਨਾਂ ਦੇ ਹਾਲਾਤ ਦੇਖੇ ਹੋਏ ਹੈ, ਸਭ ਸਾਰੇ ਦੇਖ ਚੁੱਕੇ ਹੈ, ਕੀ ਕਰਨਗੇ। ਨੰਬਰ ਇੱਕ ਤੇ ਲੋਕਾਂ ਦਾ ਉਹਨਾਂ ਤੇ ਵਿਸ਼ਵਾਸ ਹੀ ਨਹੀਂ ਬੱਝ ਰਿਹਾ, ਲੋਕ ਨਾਲ ਤੁਰ ਹੀ ਨਹੀਂ ਰਹੇ। ਆਹ ਜਿਹੜਾ ਦੂਜਾ ਅਕਾਲੀ ਦਲ ਬਣਿਆ ਸੀ, ਇਹਦੇ ਵਿੱਚ ਵੀ ਆ ਇੱਕ ਦੋ ਗੱਲਾਂ ਤੋਂ ਇਹਨਾਂ ਦੀ ਸੋਚ ਸਪਸ਼ਟ ਹੋ ਗਈ ਹੈ। ਨੰਬਰ ਇੱਕ ਤੇ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਨਾ ਲਾਉਣਾ, ਇਹ ਉਹਨਾਂ ਦੀ ਬਹੁਤ ਵੱਡੀ ਭੁੱਲ ਸੀ, ਗਲਤੀ ਸੀ ਦੋਸਤੋ, ਕਿਉਂਕਿ ਹਰਪ੍ਰੀਤ ਤੇ ਸਾਰੇ ਇਲਜ਼ਾਮ ਲੱਗੇ ਆ, ਦੋਸ਼ ਲੱਗੇ ਆ ਕਿ ਉਹਨੇ ਜਾਣ ਬੁੱਝ ਕੇ ਕਿਸੇ ਬੰਦਿਆਂ ਨੂੰ ਨੁਕਸਾਨ ਪਹੁੰਚਾਇਆ, ਤੇ ਉਹ ਗੱਲ ਦੋਸਤੋ ਸੱਚ ਹੁੰਦੀ ਜਾਪਦੀ ਹੈ। ਤੇ ਦੋਸਤੋ ਦੂਜਾ ਦਿੱਲੀ ਦਾ ਕਿ ਉਹ ਦਿੱਲੀ ਨਾਲ ਮਿਲੇ ਹੋਏ ਆ, ਅਮਿਤ ਸ਼ਾਹ ਦੇ ਯਾਰ, ਇਹ ਵੀ ਗੱਲ ਮਿਲਦੀ ਹੈ। ਆਪ ਪ੍ਰਧਾਨ ਉਹਨਾਂ ਨੇ ਨਹੀਂ ਬਣਨਾ ਸੀ, ਬੀਬਾ ਸਤਵੰਤ ਕੌਰ ਬਣ ਜਾਂਦੇ ਤੇ ਲੋਕਾਂ ਦਾ ਭਰੋਸਾ ਬੱਝ ਜਾਂਦਾ, ਜੁੜ ਜਾਂਦੇ। ਤੇ ਨੰਬਰ ਦੋ ਤੇ ਵੱਡੀ ਗਲਤੀ ਲੌਂਗੋਵਾਲ ਦੀ ਵਰਸ਼ੀ ਮਨਾਈ ਹੈ। ਉਹਨਾਂ ਨੇ ਅਮਰ ਸ਼ਹੀਦ ਕਿਹਾ ਹਰਚੰਦ ਸਿੰਘ ਲੌਂਗੋਵਾਲ ਨੂੰ, ਫਿਰ ਜਿਹੜੇ ਸਿੰਘਾਂ ਨੇ ਉਹਨੂੰ ਸਜ਼ਾ ਦਿੱਤੀ ਹੈ ਦੋਸਤੋ, ਉਹ ਸਿੰਘ ਤਾਂ ਫਿਰ ਕਾਤਲ ਹੋਏ, ਉਹ ਸਿੰਘ ਤਾਂ ਫਿਰ ਮਾੜੇ ਹੋਏ। ਇਸ ਲਈ ਇਹ ਦੋਗਲੇ ਚਿਹਰੇ ਸਿੱਖਾਂ ਦੇ ਵਿੱਚ ਕਦੇ ਨਹੀਂ ਚੱਲਦੇ। ਇਸ ਲਈ ਇਹਨਾਂ ਨੂੰ ਬੇਨਤੀ ਹੈ, ਤਿੰਨੇ ਜੇਕਰ ਲੀਡਰ ਮੌਕਾ ਸੰਭਾਲ ਲੈਂਦੇ ਹੈ, ਅੰਮ੍ਰਿਤਪਾਲ ਦੀ ਪਾਰਟੀ ਵੀ ਦੋਸਤੋ ਮੌਕਾ ਸੰਭਾਲ ਲੈਂਦੀ ਹੈ, ਤੇ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਮਯਾਬ ਹੋ ਸਕਦੇ ਹੈ, ਨਹੀਂ ਤੇ ਦੋਸਤੋ ਮੁਸ਼ਕਲ ਹੈ। ਇੰਨੀਆਂ ਕੁ ਗੱਲਾਂ ਬਾਤਾਂ ਸੀ, ਵੀਡੀਓ ਲੰਬੀ ਹੋ ਜਾਵੇਗੀ। ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਗੱਲਬਾਤ ਕਰਾਂਗੇ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਇਹ ਆਪਣਾ ਨਵਾਂ ਚੈਨਲ ਹੈ, ਪਿਛਲੇ ਦੇ ਵਿੱਚ ਬੜੀਆਂ ਦਿੱਕਤਾਂ ਦੋਸਤੋ ਆ ਗਈਆਂ, ਇਸ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।